ਧੰਨ ਗੁਰੂ ਅਰਜਨ ਪਾਤਸ਼ਾਹ ਜੀ। ਨਗਰ ਦੇ ਲੋਕਾਂ ਨੇ ਇੱਕ ਸ਼ਰਤ ਰੱਖ ਦਿੱਤੀ, ਕਿਉਂਕਿ ਮਨ ਵਿੱਚ ਕਈ ਵਾਰੀ ਜਦੋਂ ਈਰਖਾ ਪੈਦਾ ਹੋ ਜਾਵੇ ਤਾਂ ਅਗਲੇ ਚੈਲੰਜ ਖੜ੍ਹੇ ਕਰ ਦਿੰਦੇ ਨੇ। ਨਗਰ ਦੇ ਲੋਕਾਂ ਦੇ ਮਨ ਵਿੱਚ, ਕੁਝ ਲੋਕਾਂ ਦੇ ਮਨ 'ਚ ਈਰਖਾ, ਨਫ਼ਰਤ ਪੈਦਾ ਹੋਈ। ਉਹ ਕਹਿਣ ਲੱਗੇ, ਜੇਕਰ ਸਾਡੇ ਨਗਰ ਦੀ ਧੀ ਨੂੰ ਵਿਆਹ ਕੇ ਲੈ ਕੇ ਜਾਣਾ ਚਾਹੁੰਦੇ ਹੋ, ਸਾਡੇ ਨਗਰ ਦੀ ਇੱਕ ਰੀਤ ਹੈ, ਲਾੜਾ ਇਸ ਪਿੰਡ ਦੇ ਵਿੱਚ ਜਿਹੜਾ ਵੀ ਆਏਗਾ ਉਸ ਨੂੰ ਇੱਕ ਕਿੱਲਾ ਪੁੱਟਣਾ ਪਵੇਗਾ ਘੋੜੇ ਤੇ ਚੜ੍ਹ ਕੇ ਨੇਜੇ ਦੇ ਨਾਲ। ਗੁਰੂ ਅਰਜਨ ਪਾਤਸ਼ਾਹ ਜੀ ਨੇ ਹਾਂ ਕਰ ਦਿੱਤੀ। ਸੱਤ। ਇੱਕ ਨਗਰ ਦੇ ਲੋਕਾਂ ਨੇ ਚਲਾਕੀ ਕੀ ਖੇਡੀ ਹੋਵੇ ਤਾਂ ਕਿੱਲਾ ਤਾਂ ਧਰਤੀ 'ਚ ਗੱਡਿਆ ਹੋਵੇ ਤੇ ਪੁੱਟਣਾ ਸੌਖਾ ਹੈ, ਪਰ ਜਿਹਦੀਆਂ ਜੜ੍ਹਾਂ ਥੱਲੇ ਹੋਣ ਤੇ ਉੱਤੋਂ ਰੁੱਖ ਵੱਢ ਦਿੱਤਾ ਜਾਵੇ ਤੇ ਕਿੱਲੇ ਦੀ ਸ਼ੇਪ ਦੇ ਦਿੱਤੀ ਜਾਵੇ, ਉਹਨੂੰ ਪੁੱਟਣਾ ਬੜਾ ਔਖਾ ਹੈ। ਧੰਨ ਗੁਰੂ ਅਰਜਨ ਪਾਤਸ਼ਾਹ ਜੀ ਨੇ ਇਹ ਸਾਰੀ ਚੀਜ਼ ਨੂੰ ਤੱਕਿਆ ਹੈ, ਕਿੱਲਾ ਵੇਖ ਲਿਆ, ਘੋੜੇ ਤੇ ਚੜ੍ਹੇ, ਓਨੀ ਤੇਜ਼ੀ ਦੇ ਨਾਲ ਘੋੜਾ ਭਜਾਇਆ, ਬਾਹਾਂ ਦੇ ਵਿੱਚ ਜ਼ੋਰ ਚਾਹੀਦਾ ਸੀ, ਅਕਾਲ ਪੁਰਖ ਦੀਆਂ ਬਖਸ਼ਿਸ਼ਾਂ ਚਾਹੀਦੀਆਂ ਸੀ, ਰਹਿਮਤਾਂ ਚਾਹੀਦੀਆਂ ਸੀ। ਘੋੜੇ ਤੇ ਚੜ੍ਹ ਕੇ ਧੰਨ ਗੁਰੂ ਅਰਜਨ ਪਾਤਸ਼ਾਹ ਜੀ ਨੇ ਪੂਰੀ ਬਲ ਲਗਾ ਕੇ ਹਿੰਮਤ ਨਾਲ ਉਸ ਕਿੱਲੇ ਨੂੰ ਜੜ੍ਹਾਂ ਸਮੇਤ ਪੁੱਟ ਕੇ ਨਗਰ ਦੇ ਸਾਹਮਣੇ ਰੱਖ ਦਿੱਤਾ। ਜੜ੍ਹਾਂ ਵੱਡੀਆਂ ਧਰਤੀ ਦੇ ਵਿੱਚੋਂ ਬਾਹਰ ਨਿਕਲੀਆਂ ਨੇ। ਕਿੰਨਾ ਲੰਬਾ ਸਮਾਂ ਪਹਿਲਾਂ ਧੰਨ ਗੁਰੂ ਅਰਜਨ ਪਾਤਸ਼ਾਹ ਜੀ ਦੀ ਤਿਆਰੀ ਗੁਰੂ ਰਾਮਦਾਸ ਨੇ ਕਰਾਈ ਹੈ। ਘੋੜਿਆਂ ਦਾ ਵਪਾਰ ਧੰਨ ਗੁਰੂ ਅਰਜਨ ਪਾਤਸ਼ਾਹ ਜੀ ਨੇ ਖੁਦ ਕੀਤਾ, ਸ਼ੁਰੂ ਕਰਵਾ ਦਿੱਤਾ ਸੀ ਘੋੜਿਆਂ।